ਕਿਸਾਨ ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਸੱਠ ਸੱਤਰ ਦਿਨ, ਪਝੱਤਰ ਦਿਨ ਜਾਂ ਅੱਸੀ ਦਿਨ ਦੀ ਕਣਕ 'ਤੇ ਜਾ ਕੇ ਨਦੀਨ ਨਾਸ਼ਕ ਦੀ ਵਰਤੋਂ ਕਰ ਰਹੇ ਆ। ਵੀਟ ਸੀਜ਼ਨ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ ਦੇ ਵਿੱਚ ਮੌਸਮ ਦੇ ਵਿੱਚ ਖਰਾਬੀ ਆਉਣ ਕਾਰਨ ਜਾਂ ਫਿਰ ਦਿਨ ਨਾ ਲੱਗਣ ਦੇ ਕਾਰਨ ਕਿਸਾਨ ਦੇਖਿਆ ਜਾਵੇ ਤਾਂ ਲਗਭਗ ਅੱਸੀ ਪਰਸੈਂਟ ਕਿਸਾਨ ਜਿਹੜੇ ਨਦੀਨ ਨਾਸ਼ਕ ਸਪਰੇਅ ਤੋਂ ਖੁੰਝ ਚੁੱਕੇ ਆ। ਸੋ ਮੌਸਮ ਦੇ ਵਿੱਚ ਕੁਝ ਕੁ ਤਬਦੀਲੀ ਆਉਣ ਤੋਂ ਬਾਅਦ ਫਾਰਮਰ ਦੇ ਮਨ ਦੇ ਵਿੱਚ ਆ ਕੇ ਸਪਰੇਅ ਕੀਤੀ ਜਾਵੇ ਨਦੀਨ ਨਾਸ਼ਕ ਦੀ, ਪਰੰਤੂ ਜੇ ਕਣਕ ਦਾ ਵੇਖਿਆ ਜਾਵੇ ਤਾਂ ਲਗਭਗ ਜੇਕਰ ਆਲ ਓਵਰ ਦੇਖਿਆ ਜਾਵੇ ਤਾਂ ਕਣਕਾਂ ਸੱਤਰ ਤੋਂ ਲੈ ਕੇ ਪਝੱਤਰ ਅੱਸੀ ਜਾਂ ਫਿਰ ਜਿਹੜਾ ਅਗੇਤਾ ਪੂਰ ਆ ਜੋ ਕਿ ਨਵੰਬਰ ਦੇ ਪਹਿਲੇ ਹਫ਼ਤੇ ਜਾਂ ਅਕਤੂਬਰ ਦੇ ਅਖੀਰਲੇ ਹਫ਼ਤੇ ਵਿੱਚ ਬਜਾਂਦ ਹੋਈ ਆ, ਸੋ ਉਹ ਕਣਕਾਂ ਅੱਸੀ ਤੋਂ ਪਚਾਸੀ ਦਿਨ ਤੱਕ ਜਿਹੜੀਆਂ ਪਹੁੰਚ ਚੁੱਕੀਆਂ। ਸੋ ਹਰ ਇੱਕ ਕਿਸਾਨ ਦੇ ਮਨ ਦੇ ਵਿੱਚ ਇਹ ਹੈ ਕਿ ਨਦੀਨ ਨਾਸ਼ਕ ਦੀ ਸਪਰੇਅ ਵੀ ਕੀਤੀ ਜਾਵੇ ਅਤੇ ਕਣਕ ਦਾ ਕੋਈ ਨੁਕਸਾਨ ਵੀ ਨਾ ਹੋਵੇ। ਸੋ ਅੱਜ ਆਪਾਂ ਇਸੇ ਗੱਲ 'ਤੇ ਚਾਨਣ ਪਾਵਾਂਗੇ, ਗੱਲ ਵਿਸਤਾਰ ਨਾਲ ਕਰਾਂਗੇ ਸਾਰੀ ਵੀਡੀਓ ਵਿੱਚ। ਵੀਡੀਓ ਨੂੰ ਲਾਸਟ ਤੱਕ ਦੇਖਣਾ, ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ, ਸਕਿੱਪ ਕੀਤਿਆਂ ਮਿਸ ਹੋ ਜਾਂਦੀਆਂ। ਸੋ ਜੇਕਰ ਦੇਖਿਆ ਜਾਵੇ ਤਾਂ ਇਸ ਸੀਜ਼ਨ ਦੇ ਵਿੱਚ ਚੌੜੀ ਪੱਤੀ ਨਦੀਨ ਦੀ ਜ਼ਿਆਦਾ ਸਮੱਸਿਆ, ਜਿਵੇਂ ਕਿ ਪਾਲਕ, ਬਾਥੂ, ਮੈਨਾ, ਸੇਂਜੀ ਜਾਂ ਫਿਰ ਬਟਨ ਬੂਟੀ। ਸੋ ਐਵੇਂ ਦੀ ਸਮੱਸਿਆ ਆਉਣ ਕਰਕੇ ਕਿਸਾਨ ਨੂੰ ਵਰਤੋਂ ਕਰਨੀ ਪੈਂਦੀ ਆ two four D. Two four D ਭਾਵੇਂ ਇਥਾਈਲ ਸਾਲਟ ਆ, ਭਾਵੇਂ ਅਮਾਈਨ ਸਾਲਟ, ਭਾਵੇਂ ਸੋਡੀਅਮ, ਜੋ ਵੀ ਆ। ਪਰੰਤੂ ਟੂ ਫੋਰ ਡੀ ਦੀ ਵਰਤੋਂ ਕਰਦੇ ਸਮੇਂ ਕਿਸਾਨ ਦੇ ਮਨ ਦੇ ਵਿੱਚ ਇਹ ਸਵਾਲ ਆਉਂਦਾ ਹੈ ਕਿ ਜੇਕਰ ਕਣਕ ਸੱਠ ਦਿਨ ਤੋਂ ਉੱਪਰ ਜਾਂਦੀ ਹੈ ਤਾਂ ਟੂ ਫੋਰ ਡੀ ਕਰਨ ਦੇ ਵਿੱਚ ਨੁਕਸਾਨ। ਸੋ ਗੱਲ ਵੀ ਬਿਲਕੁਲ ਸਹੀ ਹੈ, ਨਦੀਨ ਨਾਸ਼ਕ ਦੀ ਕਰ ਜੇਕਰ ਆਪਾਂ ਲੇਟ ਵਰਤੋਂ ਕਰਦੇ ਹਾਂ ਤਾਂ ਉਹਦਾ ਨੁਕਸਾਨ ਵੀ ਬਿਲਕੁਲ ਹੁੰਦਾ। ਜਾਂ ਇਸ ਸਪਰੇਅ ਨੂੰ ਲੈ ਕੇ ਕਿਸਾਨ ਦੇ ਮਨ ਦੇ ਵਿੱਚ ਇਹ ਸਵਾਲ ਆ ਕਿ ਇਹਨੂੰ ਡਿਲੇ ਕੀਤਾ ਜਾਵੇ, ਅਗਲੇ ਸਾਲ ਨਦੀਨ ਨਾਸ਼ਕ ਦੀ ਵਰਤੋਂ ਕੀਤੀ ਜਾਵੇ। ਸੋ ਇਹ ਇੱਕ ਐਵੇਂ ਦੇ ਨਦੀਨ ਆ, ਕਣਕ ਦੀ ਫੋਟ ਤੋਂ ਲੈ ਕੇ ਕਣਕ ਦੇ ਪੱਕਣ ਦੇ ਸਮੇਂ ਤੱਕ ਇਹ ਫਸਲ ਨੂੰ ਪ੍ਰਭਾਵਿਤ ਕਰਦੀ ਆ। ਜਿਵੇਂ ਕਿ ਪਾਲਕ ਉੱਪਰ ਜਾ ਕੇ ਨਿਸਰਦੀ ਆ ਅਤੇ ਕਣਕ ਦਾ ਜਿਹੜਾ ਪਕਾਵ ਆ ਉਹਨੂੰ ਵੀ ਖਰਾਬ ਕਰਦੀ ਆ ਜਾਂ ਫਸਲ ਨੂੰ ਜਲਦੀ ਪੱਕਣ ਨਹੀਂ ਦਿੰਦੇ ਐਵੇਂ ਦੇ ਨਦੀਨ। ਸੋ ਇਸ ਕਰਕੇ ਮੇਰੀ ਇਹ ਸਲਾਹ ਹੈ ਕਿ ਇਹਨਾਂ ਦੀ ਰੋਕਥਾਮ ਜ਼ਰੂਰ ਕੀਤੀ ਜਾਵੇ। ਅਤੇ ਰਹੀ ਗੱਲ ਵੀਟ ਸੀਜ਼ਨ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਜੇਕਰ ਸੱਤਰ ਪਝੱਤਰ ਦਿਨ ਦੇ ਵਿੱਚ ਜਿਹੜਾ ਪੂਰਾ, ਯਾਨੀ ਕਿ ਨਵੰਬਰ ਦੇ ਪਹਿਲੇ ਹਫ਼ਤੇ ਜਾਂ ਦੂਜੇ ਹਫ਼ਤੇ ਦੇ ਵਿੱਚ ਜਿਨ੍ਹਾਂ ਕਣਕਾਂ ਦੀ ਬਜਾਂਦ ਹੋਈ ਆ, ਸੋ ਉਸ ਪੂਰ ਦੇ ਵਿੱਚ ਬੇਝਿਜਕ ਤੁਸੀਂ two four D amine salt ਦੀ ਵਰਤੋਂ ਕਰ ਸਕਦੇ ਆ ਜਾਂ ਤੁਸੀਂ ਹੋਰ ਕੋਈ ਵੀ ਨਦੀਨ ਨਾਸ਼ਕ ਵਰਤਣਾ ਚਾਹੁੰਦੇ ਆ, ਭਾਵੇਂ ਐਕਸੀਅਲ ਟੋਪਿਕ ਜੋ ਵੀ ਤੁਸੀਂ ਵਰਤਣਾ ਵਰਤ ਸਕਦੇ ਆ। ਕਾਰਨ ਕੀ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਜੇਕਰ ਆਪਾਂ ਸੱਠ ਦਿਨ ਤੋਂ ਉੱਪਰ ਜਾ ਕੇ ਸਪਰੇਅ ਨਹੀਂ ਕਰ ਸਕਦੇ ਟੂ ਫੋਰ ਡੀ ਦੀ, ਤਾਂ ਇਸ ਸੀਜ਼ਨ ਦੇ ਵਿੱਚ ਸੱਤਰ ਪਝੱਤਰ ਦਿਨ 'ਤੇ ਜਾ ਕੇ ਕਿਉਂ ਸਪਰੇਅ ਕਰ ਸਕਦੇ ਹਾਂ ਟੂ ਫੋਰ ਡੀ ਦੀ? ਕਾਰਨ ਇਹ ਹੈ ਕਿ ਇਸ ਸੀਜ਼ਨ ਦੇ ਵਿੱਚ ਦਿਨ ਘੱਟ ਲੱਗਣ ਦੇ ਕਾਰਨ ਜਾਂ ਕਹਿ ਲਈਏ ਕਿ ਧੁੱਪ ਨਾ ਲੱਗਣ ਦੇ ਕਾਰਨ ਜੋ ਵੀ ਆਪਣੀ ਫਸਲ ਦਾ ਵਿਕਾਸ ਹੋਣਾ ਹੁੰਦਾ ਹੈ, ਸੋ ਉਹ ਲੇਟ ਆ। ਸੋ ਜੇ ਇਹੀ ਧੁੱਪ ਲੱਗਦੀ ਹੁੰਦੀ, ਦਿਨ ਸਾਫ਼ ਹੁੰਦੇ, ਤਾਂ ਇਹਨਾਂ ਦਿਨਾਂ ਦੇ ਵਿੱਚ ਕਣਕ ਦੀ ਪੈਪ ਦੇ ਵਿੱਚ ਜਾਂ ਕਣਕ ਦੀ ਨਾੜ ਦੇ ਵਿੱਚ ਜਿਹੜੀ ਆਪਣੀ ਬੱਲੀ ਆ ਉਹ ਤੁਰ ਪੈਂਦੀ ਆ। ਸੋ ਇਹ ਇੱਕ ਇਹੋ ਜਿਹਾ ਸੀਜ਼ਨ ਆ ਜਿਹਦੇ ਵਿੱਚ ਕਿ ਬੱਲੀ ਦਸ ਤੋਂ ਪੰਦਰਾਂ ਦਿਨ ਲੇਟ ਆ।
ਕਾਰਨ ਫਿਰ ਉਹੀ ਮੌਸਮ ਦਾ ਕਿ ਮੌਸਮ ਦੇ ਵਿੱਚ ਨਮੀ ਜ਼ਿਆਦਾ ਸੀ, ਸਿੱਲ ਜ਼ਿਆਦਾ ਸੀ, ਸੋ ਇਸ ਕਰਕੇ ਕਣਕ ਦਾ ਜਿਹੜਾ ਪਕਾਅ ਆ ਉਹ ਲੇਟ ਆ। ਜੇਕਰ ਪਿਛਲੇ ਸਾਲਾਂ ਦੇ ਵਿੱਚ ਸੌ ਜਾਂ ਇੱਕ ਸੌ ਤਿੰਨ ਜਾਂ ਇੱਕ ਸੌ ਪੰਜ ਦਿਨ 'ਤੇ ਜਾ ਕੇ ਕਣਕ ਸਿੱਟਾ ਦਿਖਾ ਰਹੀ ਸੀ, ਸੋ ਜੋ ਕਣਕਾਂ ਦੀ ਨਵੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਦੇ ਵਿੱਚ ਜਾਂ ਤੀਜੇ ਹਫ਼ਤੇ ਦੇ ਵਿੱਚ ਬਜਾਂਦ ਹੋਈ ਆ, ਸੋ ਉਹਨਾਂ ਦਾ ਬੱਲੀ ਦਿਖਾਉਣ ਦਾ ਸਮਾਂ ਦਸ ਤੋਂ ਪੰਦਰਾਂ ਦਿਨ ਲੇਟ ਆ। ਸੋ ਨੰਬਰ ਦੋ 'ਤੇ ਜਿਹੜਾ ਦੂਜਾ ਪੂਰ ਸੀ, ਜੋ ਕਿ ਅਗੇਤਾ ਪੂਰ ਸੀ, ਜੋ ਅਕਤੂਬਰ ਦੇ ਅਖੀਰਲੇ ਹਫ਼ਤੇ ਜਾਂ ਫਿਰ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਬਜਾਂਦ ਹੋਈ ਆ, ਸੋ ਉਹਨਾਂ ਕਣਕਾਂ ਦੇ ਉੱਪਰ ਐਵੇਂ ਦਾ ਕੋਈ ਵੀ ਨਦੀਨ ਨਾਸ਼ਕ ਨਾ ਵਰਤਿਆ ਜਾਵੇ, ਕਿਉਂਕਿ ਪਹਿਲਿਆਂ ਦਿਨਾਂ ਦੇ ਵਿੱਚ ਗਰਮੀ ਪੈਣ ਦੇ ਕਾਰਨ ਜੋ ਕਣਕਾਂ ਨਾਲੀ ਚੜ੍ਹ ਗਈਆਂ ਸੀ ਜਾਂ ਫਿਰ ਕਣਕਾਂ ਦੇ ਵਿੱਚ ਟਾਵਾਂ ਟੱਲਾ ਕਿਤੇ ਛਿੱਟਾ ਵੀ ਦਿਖਾਈ ਦਿੱਤਾ ਹੈ। ਉਹ ਕਾਰਨ ਇਹ ਹੈ ਕਿ ਪਹਿਲਿਆਂ ਦਿਨਾਂ ਦੇ ਵਿੱਚ ਜ਼ਿਆਦਾ ਗਰਮੈਸ਼ ਹੋਣ ਕਰਕੇ, ਟੈਂਪਰੇਚਰ ਹਾਈ ਹੋਣ ਕਰਕੇ, ਸੋ ਉਹਨਾਂ ਕਣਕਾਂ ਦੀਆਂ ਨਾੜਾਂ ਦੇ ਵਿੱਚ ਜੋ ਬੱਲੀ ਆ ਉਹ ਤਿਆਰ ਹੋ ਚੁੱਕੀ ਆ। ਸੋ ਉਹਨਾਂ ਦੇ ਉੱਪਰ ਐਵੇਂ ਦਾ ਕੋਈ ਵੀ ਨਦੀਨ ਨਾਸ਼ਕ ਨਾ ਵਰਤਿਆ ਜਾਵੇ ਜੋ ਕਿ ਸਿੱਟੇ ਨੂੰ ਜਾਂ ਬੱਲੀ ਨੂੰ ਪ੍ਰਭਾਵਿਤ ਕਰੇ। ਸੋ ਇਸ ਕਰਕੇ ਆਪਣਾ ਜਿਹੜਾ ਸੱਤਰ ਤੋਂ ਪਝੱਤਰ ਦਿਨ ਵਾਲੀ ਕਣਕ ਆ, ਉਹਦੇ ਉੱਪਰ ਆਪਾਂ ਬੇਝਿਜਕ ਨਦੀਨ ਨਾਸ਼ਕ ਦੀ ਵਰਤੋਂ ਕਰ ਸਕਦੇ ਹਾਂ। ਜੋ ਅੱਸੀ ਤੋਂ ਪਚਾਸੀ ਦਿਨ ਵਾਲਾ ਪੂਰ ਆ, ਸੋ ਉਹਨਾਂ ਦੇ ਉੱਪਰ ਕੋਸ਼ਿਸ਼ ਕਰੋ ਕਿ ਐਵੇਂ ਦੀ ਕੋਈ ਵੀ ਨਦੀਨ ਨਾਸ਼ਕ ਦੀ ਵਰਤੋਂ ਨਾ ਕੀਤੀ ਜਾਵੇ। ਜੇਕਰ ਤੁਸੀਂ ਗੁੱਲੀ ਡੰਡੇ ਦੀ ਕੋਈ ਵੀ ਸਪਰੇਅ ਕਰ ਰਹੇ ਆ, ਸੋ ਉਸ ਤੋਂ ਟੋਪਿਕ ਵਗੈਰਾ ਜਾਂ ਫਿਰ ਕੋਈ ਐਕਸੀਲ ਵਗੈਰਾ, ਸੋ ਉਹਦੀ ਤੁਸੀਂ ਵਰਤੋਂ ਕਰ ਸਕਦੇ ਆ। ਕੋਸ਼ਿਸ਼ ਕਰੋ ਕਿ ਉਹਨਾਂ ਜ਼ਮੀਨਾਂ ਦੇ ਵਿੱਚ ਜਾਂ ਉਹਨਾਂ ਫਸਲਾਂ ਦੇ ਵਿੱਚ ਟੂ ਫੋਰ ਡੀ ਦੀ ਵਰਤੋਂ ਨਾ, ਜਾਂ ਫਿਰ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਨਦੀਨ ਜ਼ਿਆਦਾ ਹੋਣ ਕਰਕੇ ਕਿਸਾਨ ਦੀ ਇੱਕ ਮਜਬੂਰੀ ਬਣੀ ਹੈ ਕਿ ਸਪਰੇਅ ਕਰਨੀ ਵੀ ਜ਼ਰੂਰੀ ਆ, ਸੋ ਤੁਸੀਂ ਕੋਸ਼ਿਸ਼ ਕਰੋ ਕਿ ਉੱਥੇ ਟੂ ਫੋਰ ਡੀ ਦੀ ਜਗ੍ਹਾ 'ਤੇ ਐਲ ਗ੍ਰਿਪ ਵਗੈਰਾ ਦੀ ਵਰਤੋਂ ਕਰੋ, ਜੋ ਕਿ ਫਸਲ ਦਾ ਨੁਕਸਾਨ ਵੀ ਘੱਟ ਕਰੇਗੀ ਅਤੇ ਨਦੀਨ ਕਿਤੇ ਇੱਕ ਅੱਧਾ ਪਰਸੈਂਟ ਮਰਨ ਦੇ ਵਿੱਚ ਕਮੀ ਰਹਿ ਸਕਦੀ ਆ, ਪਰ ਫਸਲ ਦਾ ਨੁਕਸਾਨ ਤੁਹਾਡਾ ਬਿਲਕੁਲ ਵੀ ਨਹੀਂ ਹੋਵੇਗਾ।
ਕੀਤੀ ਜਾਵੇ।
ਸੋ ਕੋਸ਼ਿਸ਼ ਕਰੋ ਜੇਕਰ ਇਹਨੂੰ ਡਿਲੇ ਅਗਲੇ ਸਾਲ 'ਤੇ ਕੀਤਾ ਜਾਵੇ ਤਾਂ ਫਸਲ ਦੇ ਲਈ ਜ਼ਿਆਦਾ ਬੈਨੀਫਿਟ ਰਹੇਗਾ। ਸੋ ਜਿੱਥੇ ਜਿੱਥੇ ਵੀ ਕਿਸਾਨਾਂ ਨੇ ਅਗੇਤੀ ਬਿਜਾਈ ਕੀਤੀ ਆ, ਸੋ ਉੱਥੇ ਐਵੇਂ ਦੀਆਂ ਸਪਰੇਆਂ ਨੂੰ ਛੱਡ ਕੇ ਐਨ ਪੀ ਕੇ ਜਾਂ ਬੋਰਨ ਵਗੈਰਾ ਦੀ ਸਪਰੇਅ ਦੀ ਵਰਤੋਂ ਕੀਤੀ ਜਾਵੇ ਤਾਂ ਜ਼ਿਆਦਾ ਚੰਗੀ ਗੱਲ ਆ। ਬਾਕੀ ਜੋ ਕਣਕ ਦੀ ਵੀਡੀਓ ਸਕਰੀਨ ਦੇ ਉੱਪਰ ਚੱਲ ਰਹੀ ਆ, ਇਹ ਸਭ ਤੋਂ ਅਗੇਤੀ ਬਿਜਾਈ ਆ, ਅਕਤੂਬਰ ਦੇ ਅਖੀਰਲੇ ਹਫ਼ਤੇ ਤੋਂ ਲੈ ਕੇ ਨਵੰਬਰ ਦੇ ਪਹਿਲੇ ਹਫ਼ਤੇ ਵਾਲੀ ਬਿਜਾਈ ਆ। ਸੋ ਤੁਸੀਂ ਵੇਖ ਸਕਦੇ ਆ ਕਿ ਇਸ ਦੇ ਵਿੱਚ ਅਜੇ ਐਵੇਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਈ ਕਿ ਜੋ ਕਿ ਅਗੇਤੀ ਨਿਸਰ ਰਹੀ ਹੋਵੇ ਜਾਂ ਫਿਰ ਇਹਦੇ ਨਾੜ ਦੇ ਵਿੱਚ ਜਿਹੜਾ ਬੱਲੀ ਦਾ ਵਿਕਾਸ ਆ ਉਹ ਹੋਣ ਲੱਗ ਪਿਆ ਹੋਵੇ। ਸੋ ਇਸ ਕਰਕੇ ਵੀਟ ਸੀਜ਼ਨ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਕਣਕਾਂ ਦਾ ਨਿਸਾਰਾ ਹੈ ਉਹ ਪਿਛਲੇ ਸਾਲਾਂ ਦੇ ਮੁਕਾਬਲੇ ਦਸ ਤੋਂ ਪੰਦਰਾਂ ਦਿਨ ਲੇਟ ਹੋਵੇਗਾ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।